ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਤੁਸੀਂ ਜੁੜੇ ਹੋਏ ਹੋ ਸਾਡੇ ਨਾਲ YouTube channel Jaswinder Singh Badrukhan ਦੇ ਉੱਪਰ। ਜਿਵੇਂ ਤੁਸੀਂ ਜਾਣਦੇ ਹੋ, ਆਪਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਬਦ ਵਿਚਾਰ ਲੜੀ ਆਰੰਭ ਕੀਤੀ ਹੋਈ ਹੈ। ਸਾਹਿਬ ਜੀ ਮਹਾਰਾਜ ਦੇ ਪਵਿੱਤਰ ਸ਼ਬਦ ਰਾਗ ਸਾਰੰਗ ਤੱਕ ਜੋ ਆਪਾਂ ਨੂੰ ਪ੍ਰਾਪਤ ਹੁੰਦੇ ਹਨ, ਪਿਛਲੇ ਹਿੱਸਿਆਂ ਦੇ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ। ਇਸ ਹਿੱਸੇ ਵਿੱਚ ਆਪਾਂ ਰਾਗ ਜੈਜਾਵੰਤੀ ਦੇ ਪਹਿਲੇ ਸ਼ਬਦ ਤੋਂ ਵਿਚਾਰ ਵਿਆਖਿਆ ਦਾ ਆਗਾਜ਼ ਕਰਦੇ ਹਾਂ। ਆਓ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਜੈਜਾਵੰਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਰਾਗ ਲੜੀ ਦਾ ਅੰਤਲਾ 31ਵਾਂ ਰਾਗ ਹੈ। ਇਸ ਰਾਗ ਅੰਦਰ ਕੇਵਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਾਣੀ ਉਚਾਰਨ ਕੀਤੀ ਹੈ। ਸਤਿਗੁਰੂ ਜੀ ਦੇ ਚਾਰ ਸ਼ਬਦ ਜੈਜਾਵੰਤੀ ਰਾਗ ਦੇ ਅੰਦਰ ਸਾਨੂੰ ਪ੍ਰਾਪਤ ਹੁੰਦੇ ਹਨ। ਅਸੀਂ ਉਹਨਾਂ ਦਾ ਦਰਸ਼ਨ ਅਤੇ ਪਾਠ ਕਰਦੇ ਹਾਂ। ਆਓ ਆਪਾਂ ਪਹਿਲੇ ਸ਼ਬਦ ਦਾ ਪਾਠ ਕਰੀਏ, ਫਿਰ ਆਪਾਂ ਇਸ ਦਾ ਉਚਾਰਨ ਤੇ ਵਿਸ਼ਰਾਮ ਉਸ ਦੀ ਸਾਂਝ ਪਾਵਾਂਗੇ, ਫਿਰ ਆਪਾਂ ਇਸ ਦੀ ਅਰਥ ਭਾਵ ਵਿਆਖਿਆ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਜੈਜਾਵੰਤੀ ਮਹਲਾ ਨੌਵਾਂ। ਰਾਮ ਸਿਮਰ ਰਾਮ ਸਿਮਰ ਇਹੈ ਤੇਰੈ ਕਾਜ ਹੈ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਰਹਾਉ। ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜੈਹੈ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜੈਹੈ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ।
ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 1352 ਦੇ ਉੱਪਰ ਸੁਭਾਇਮਾਨ ਹੈ। ਰਾਗ ਜੈਜਾਵੰਤੀ ਨੂੰ ਗਾਉਣ ਦਾ ਸਮਾਂ ਭਾਈ ਕਾਹਨ ਸਿੰਘ ਨਾਭਾ ਜੀ ਨੇ ਪ੍ਰਾਤਾ ਕਾਲ ਦਾ ਦੱਸਿਆ ਤੇ ਉਹਨਾਂ ਨੇ ਨਾਲ ਇਹ ਵੀ ਟੂਕ ਦਿੱਤੀ ਹੈ ਕਿ ਕੁਝ ਵਿਦਵਾਨ ਇਸ ਰਾਗ ਨੂੰ ਗਾਉਣ ਦਾ ਸਮਾਂ ਦਿਨ ਦਾ ਤੀਜਾ ਪਹਿਰ ਵੀ ਮੰਨਦੇ ਹਨ। ਸੋ ਆਓ ਆਪਾਂ ਇਸ ਦਾ ਉਚਾਰਨ ਵਿਸ਼ਰਾਮਾਂ ਦੀ ਸਾਂਝ ਪਾਈਏ। ਰਾਮ ਸਿਮਰ ਰਾਮ ਸਿਮਰ ਇਹੈ ਤੇਰੈ ਕਾਜ ਹੈ। ਰਾਮ ਸਿਮਰ ਵਿਸ਼ਰਾਮ। ਰਾਰੇ ਕੰਨਾ ਮੰਮੇ ਔਂਕੜ, ਮੰਮੇ ਨੂੰ ਔਂਕੜ ਇੱਕ ਵਚਨ ਪੁਲਿੰਗ ਦੀ ਸੂਚਕ ਹੈ, ਯਾਨੀ ਕਿ ਇਹ ਸ਼ਬਦ ਰਾਖਵਾਂ ਹੈ ਸਰਵ ਵਿਆਪਕ ਪਰਮਾਤਮਾ ਲਈ, ਕਰਤੇ ਪੁਰਖ ਲਈ, ਜੋ ਸਾਰੀਆਂ ਥਾਵਾਂ ਤੇ ਅਨੰਤ ਰੰਗਾਂ ਰੂਪਾਂ 'ਚ ਮੌਜੂਦ ਹੈ, ਵਿਆਪਕ ਹੈ, ਜੋ ਸਾਰਿਆਂ ਦੇ ਅੰਦਰ ਜੀਵਨ ਹੋ ਕੇ ਧੜਕ ਰਿਹਾ ਹੈ, ਸਾਹ ਲੈ ਰਿਹਾ ਹੈ, ਕਰਤਾ ਪੁਰਖ ਆਪ। ਇਹੈ ਤੇਰੈ ਕਾਜ ਹੈ, ਇੱਦਾਂ ਆਪਾਂ ਇਸ ਦਾ ਪਾਠ ਕਰਾਂਗੇ। ਮਾਇਆ ਕੋ ਸੰਗ ਤਿਆਗ, ਇੱਥੇ ਵਿਸ਼ਰਾਮ ਆ ਜਾਏਗਾ। ਸੰਗ ਦੇ ਗੱਗੇ ਨੂੰ ਔਂਕੜ ਇੱਕ ਵਚਨ ਦੀ ਸੂਚਕ ਹੈ। ਪ੍ਰਭ ਜੂ ਕੀ ਸ਼ਰਨ ਲਾਗ, ਪ੍ਰਭ ਜੂ ਕੀ, ਇੱਥੇ ਵਿਸ਼ਰਾਮ ਆਏਗਾ। ਇਹ ਆਪ ਜੀਆਂ ਨੇ ਚੇਤਾ ਰੱਖਣਾ, ਤੁਕ ਦਾ ਪਾਠ ਕਰਦੇ ਸਮੇਂ ਜਦੋਂ ਤੁਕ ਦੇ ਅੰਦਰ ਸੰਬੰਧਕ ਆ ਜਾਏ ਨਾ, ਸੰਬੰਧਕ ਤੋਂ ਪਹਿਲਾਂ ਵਿਸ਼ਰਾਮ ਨਹੀਂ ਦੇਈਦਾ ਹੁੰਦਾ। ਜਿਵੇਂ ਪ੍ਰਭ ਜੂ ਕੀ ਸ਼ਰਨ ਲਾਗ, ਇੱਦਾਂ ਪਾਠ ਕਰਾਂਗੇ ਤਾਂ ਠੀਕ ਰਹੇਗਾ। ਜੇ ਆਪਾਂ ਜੂ ਤੇ ਵਿਸ਼ਰਾਮ ਲਾ ਦਿਆਂਗੇ, ਪ੍ਰਭ ਜੂ ਕੀ ਸ਼ਰਨ ਲਾਗ, ਇੱਦਾਂ ਪਾਠ ਅਸ਼ੁੱਧ ਹੋ ਜਾਏਗਾ, ਦਰੁਸਤ ਨਹੀਂ ਰਹੇਗਾ। ਕਾ, ਕੇ, ਕੀ, ਕੈ, ਦੇ, ਦਾ, ਦੀ, ਇਹ ਜਿੰਨੇ ਵੀ ਸ਼ਬਦ ਨੇ ਨਾ, ਇਹ ਸੰਬੰਧਕ ਨੇਗੇ, ਹਨਾ। ਤਾਂ ਇਹਨਾਂ ਤੋਂ ਪਹਿਲਾਂ ਵਿਸ਼ਰਾਮ ਨਹੀਂ ਦੇਈਦਾ ਹੁੰਦਾ ਤੁਕ ਦੇ ਵਿੱਚ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਹੁਣ ਇਹ ਤੁਕ ਹੈ, ਇੱਥੇ ਕੀ ਸ਼ਬਦ ਸੰਬੰਧਕ ਆ। ਜੇ ਆਪਾਂ ਨਾਨਕ ਦੇ ਉੱਪਰ ਵਿਸ਼ਰਾਮ ਦੇ ਦਿੱਤਾ, ਨਾਨਕ ਕੀ ਪ੍ਰਭ ਬੇਨਤੀ, ਇੱਦਾਂ ਇਹ ਪਾਠ ਜਾਣੀ ਦਰੁਸਤ ਨਹੀਂ ਰਹੇਗਾ, ਸ਼ੁੱਧ ਨਹੀਂ ਰਹੇਗਾ ਵਿਸ਼ਰਾਮ। ਇਹ ਵਿਸ਼ਰਾਮ ਸ਼ੁੱਧ ਕਿੱਥੇ ਹੋਏਗਾ? ਨਾਨਕ ਕੀ ਪ੍ਰਭ ਬੇਨਤੀ, ਇਸ ਰੂਪ ਦੇ ਵਿੱਚ ਇਹ ਦਰੁਸਤ ਰਹੇਗਾ, ਹੈ ਨਾ। ਸੋ ਪਾਠ ਕਰਦੇ ਸਮੇਂ ਆਪ ਜੀਆਂ ਨੇ ਇਹ ਧਿਆਨ ਰੱਖਣਾ ਹੈ। ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ, ਇੱਥੇ ਵਿਸ਼ਰਾਮ। ਝੂਠੋ ਸਭ ਸਾਜ ਹੈ, ਰਹਾਉ। ਸੁਪਨੇ ਜਿਉ ਧਨ ਪਛਾਨ, ਇੱਥੇ ਵਿਸ਼ਰਾਮ। ਕਾਹੇ ਪਰ ਕਰਤ ਮਾਨ, ਬਾਰੂ ਕੀ ਭੀਤ ਜੈਸੇ, ਇੱਥੇ ਵਿਸ਼ਰਾਮ। ਬਸੁਧਾ ਕੋ ਰਾਜ ਹੈ, ਬਸੁਧਾ ਸੱਸੇ ਨੂੰ ਔਂਕੜ ਹੈ, ਬਸੁਧਾ ਕੋ ਰਾਜ ਹੈ।
ਨਾਨਕ ਜਨ ਕਹਿਤ ਬਾਤ, ਨਾਨਕ ਦੇ ਕੱਕੇ ਨੂੰ ਔਂਕੜ ਹੈ, ਜਨ ਦੇ ਨੰਨੇ ਨੂੰ ਔਂਕੜ ਹੈ, ਇਸ ਲਈ ਇੱਥੇ ਵਿਸ਼ਰਾਮ ਨਹੀਂ ਆਵੇਗਾ। ਨਾਨਕ ਜਨ ਕਹਿਤ ਬਾਤ ਬਿਨਸ ਜੈਹੈ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ, ਇੱਥੇ ਵਿਸ਼ਰਾਮ, ਤੈਸੇ ਜਾਤ ਆਜ ਹੈ। ਇਹ ਜਿਹੜੇ ਸ਼ਬਦ ਨੇ ਨਾ, ਇਹਨਾਂ ਦੀ ਜਿਹੜੀ ਚਾਲ ਹੈ ਥੋੜ੍ਹੀ ਥੋੜ੍ਹੀ, ਉਹ ਸਵਈਏ ਦੇ ਨਾਲ ਮੇਲ ਖਾਂਦੀ ਹੈ। ਵਿਸ਼ਰਾਮ ਆਪਣੀ ਮਾਤਰਾ ਦੇ ਉੱਪਰ ਪੂਰਾ ਪੂਰਾ ਢੁਕਦਾ ਹੈਗਾ ਇੱਥੇ ਇਹਨਾਂ ਸ਼ਬਦਾਂ ਤੇ। ਸੋ ਜੇ ਵਿਸ਼ਰਾਮ ਥੋੜ੍ਹਾ ਬਹੁਤ ਵੀ ਅਸੀਂ ਉਰੇ ਪਰੇ ਕਰ ਦਿੱਤਾ ਤਾਂ ਸ਼ਬਦ ਦੀ ਲੈਅ ਬਰਕਰਾਰ ਨਹੀਂ ਰਹੇਗੀ ਅਤੇ ਪਾਠ ਕਰਨ ਵੇਲੇ ਨਾ ਤੇ ਪਾਠ ਕਰਨ ਵਾਲੇ ਨੂੰ ਆਨੰਦ ਆਏਗਾ ਤੇ ਨਾ ਹੀ ਸਰੋਤੇ ਨੂੰ ਆਨੰਦ ਆਏਗਾ। ਆਓ ਆਪਾਂ ਅਰਥ ਭਾਵ ਸਮਝੀਏ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਜੈਜਾਵੰਤੀ ਰਾਗ ਦੇ ਪਹਿਲੇ ਸ਼ਬਦ ਵਿੱਚੋਂ ਸਾਨੂੰ ਸੇਧ ਦੇ ਰਹੇ ਨੇ। ਰਾਮ ਸਿਮਰ ਰਾਮ ਸਿਮਰ ਇਹੈ ਤੇਰਾ ਕਾਜ ਹੈ। ਭਾਈ, ਆ ਜਿਹੜੇ ਦੁਨੀਆ ਦੇ ਦਿਖਾਵੇ ਦੇ ਕੰਮਾਂ 'ਚ ਤੂੰ ਲੱਗਿਆ ਹੋਇਆ ਨਾ, ਵੀ ਸੰਸਾਰ ਨੂੰ ਸਾਰੇ ਨੂੰ ਇੱਕ ਰੰਗ 'ਚ ਰੰਗ ਦਈਏ। ਔਰੰਗਜ਼ੇਬ ਦੀ ਫਿਤਰਤ ਇਹੋ ਸੀ, ਉਹ ਚਾਹੁੰਦਾ ਸੀ ਵੀ ਸਾਰੇ ਪਾਸੇ ਹਕੂਮਤੀ ਧਰਮ ਨਜ਼ਰ ਆਵੇ। ਜਿਹੜੇ ਅੱਜ ਕੱਲ੍ਹ ਦੇ ਹਾਕਮ ਰਾਜੇ ਨੇ, ਕਿਧਰੇ ਨਾ ਕਿਧਰੇ ਉਹਨਾਂ ਦੀ ਫਿਤਰਤ ਦੇ ਵਿੱਚੋਂ ਵੀ ਇਹ ਦ੍ਰਿਸ਼ਟੀਕੋਣ ਸਾਨੂੰ ਸਾਫ਼ ਝਾਕਦਾ ਪ੍ਰਤੀਤ ਹੁੰਦਾ ਹੈ ਬਈ ਉਹ ਵੀ ਚਾਹੁੰਦੇ ਆ ਔਰੰਗਜ਼ੇਬ ਦੀ ਨੀਤੀ ਵਾਂਗ ਵੀ ਜਿਹੜਾ ਅੱਜ ਦੇ ਲੋਕਾਂ ਦਾ ਹਕੂਮਤੀ ਧਰਮ ਹੈ, ਸਾਰੇ ਪਾਸੇ ਇਸੇ ਦਾ ਹੀ ਬੋਲਬਾਲਾ ਹੋਵੇ, ਇਹੀ ਦਿਖੇ, ਬਾਕੀਆਂ ਨੂੰ ਅਸੀਂ ਜਜ਼ਬ ਕਰ ਲਈਏ, ਖਤਮ ਕਰ ਦਈਏ, ਸਮਾ ਲਈਏ। ਜਿੱਥੇ ਇਹ ਬਿਰਤੀ ਦੀ ਸੰਕੀਰਨਤਾ ਆ ਜਾਂਦੀ ਹੈ ਨਾ, ਉੱਥੇ ਜਾ ਕੇ ਮਨੁੱਖੀ ਕਦਰਾਂ ਕੀਮਤਾਂ, ਮਨੁੱਖੀ ਹੱਕ ਅਧਿਕਾਰ, ਉਹਨਾਂ ਦਾ ਹਨਨ ਹੋਣਾ ਸ਼ੁਰੂ ਹੋ ਜਾਂਦਾ ਹੈ, ਉਹ ਖਤਮ ਹੋਣ ਲੱਗ ਪੈਂਦੇ ਨੇ। ਤੇ ਫਿਰ ਇਹੋ ਜਿਹੇ ਸਮੇਂ ਜਿਹੜੀ ਆਮ ਲੋਕਾਈ ਹੈ ਉਹ ਤਰਾਹ ਤਰਾਹ ਕਰਨ ਲੱਗ ਪੈਂਦੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਗੁਰਸਿੱਖਾਂ ਨੂੰ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸੇਵਕਾਂ ਨੂੰ ਸਤਿਗੁਰ ਜੀ ਦੇ ਉਪਦੇਸ਼ਾਂ ਤੇ ਸਿੱਖਿਆਵਾਂ ਤੋਂ ਸੇਧ ਲੈ ਕੇ, ਪ੍ਰੇਰਣਾ ਲੈ ਕੇ ਉਹਨਾਂ ਲੋਕਾਂ ਦੀ ਆਵਾਜ਼ ਬਣਨਾ ਚਾਹੀਦਾ ਹੈ ਜਿਨ੍ਹਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ। ਉਹਨਾਂ ਦੀ ਜ਼ੁਬਾਨ ਬਣਨਾ ਚਾਹੀਦਾ ਹੈ ਜਿਨ੍ਹਾਂ ਦੀ ਜ਼ੁਬਾਨ ਨੂੰ ਕੱਟਿਆ ਜਾ ਰਿਹਾ ਹੈ, ਚੁੱਪ ਕਰਾਇਆ ਜਾ ਰਿਹਾ ਹੈ, ਤਾਂ ਕਿ ਅਸੀਂ ਅੱਜ ਦੇ ਸਮੇਂ ਉਹ ਪੂਰਨਾ ਪਾਉਣ ਦੇ ਵਿੱਚ ਆਪਣਾ ਥੋੜ੍ਹਾ ਬਹੁਤ ਯੋਗਦਾਨ ਪਾ ਸਕੀਏ ਜਿਹੜਾ ਪੂਰਨਾ ਅੱਜ ਤੋਂ 350 ਸਾਲ ਪਹਿਲਾਂ ਮਹਾਰਾਜ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਨੇ ਪਾਇਆ ਸੀ। ਰਾਮ ਸਿਮਰ ਰਾਮ ਸਿਮਰ ਇਹੈ ਤੇਰਾ ਕਾਜ ਹੈ।
ਰਾਮ ਜੋ ਰਮਿਆ ਹੋਇਆ, ਸਾਰਿਆਂ 'ਚ ਵਿਆਪਕ ਹੈ। ਸਿੱਖਾਂ, ਹਿੰਦੂਆਂ, ਮੁਸਲਮਾਨਾਂ, ਬੋਧੀਆਂ, ਜੈਨੀਆਂ, ਪਾਰਸੀ, ਈਸਾਈਆਂ, ਸਭਨਾਂ 'ਚ ਜੋ ਵਿਆਪਕ ਹੈ। ਕਹਿ ਲਈਏ ਜਿਸ ਦੀ ਜੋਤ ਹਰੇਕ ਮਨੁੱਖ 'ਚ ਹੈ, ਵਿਆਪਕ ਹੈ, ਰਮੀ ਹੋਈ ਹੈ, ਹਨਾ। ਗੁਰੂ ਜੀ ਕਹਿਣ ਲੱਗੇ ਤੂੰ ਉਸ ਜੋਤ ਨੂੰ ਜਾਣ। ਜਾਣੋ ਜੋਤ, ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ। ਜੋਤ ਨੂੰ ਜਾਣੋ, ਜਿਹੜੇ ਵਖਰੇਵੇਂ ਨੇ ਉਹਨਾਂ ਦੀ ਬਾਤ ਨਾ ਪਾਓ, ਸਮਾਨਤਾ, ਬਰਾਬਰਤਾ, ਏਕਤਾ ਦੀ ਬਾਤ ਪਾਓ। ਭਾਵ ਇਹ ਹੈ ਗੁਰੂ ਸਾਹਿਬ ਦਾ ਕਹਿਣ ਤੋਂ ਬਈ ਇਕੁਐਲਿਟੀ ਦੀ ਗੱਲ ਕਰੀਏ ਅਸੀਂ, ਬਰਾਬਰਤਾ ਦੀ ਗੱਲ ਕਰੀਏ ਅਸੀਂ, ਵਖਰੇਵਿਆਂ ਦੀ, ਵੰਡੀਆਂ ਦੀ, ਭਿੰਨਤਾ ਦੀ ਗੱਲ ਨਾ ਕਰੀਏ ਅਸੀਂ। ਜਾਣੋ ਜੋਤ, ਜੋਤ ਨੂੰ ਜਾਣੋ, ਵਖਰੇਵਿਆਂ ਨੂੰ ਨਾ ਜਾਣੋ, ਨਾ ਪੁੱਛੋ ਜਾਤੀ। ਰਾਮ ਸਿਮਰ ਰਾਮ ਸਿਮਰ ਇਹੈ ਤੇਰਾ ਕਾਜ ਹੈ। ਤੇਰੇ ਕੰਮ ਆਉਣ ਵਾਲੀ ਗੱਲ ਇਹੀ ਹੈ ਜਿਹਨੇ ਤੇਰੇ ਜੀਵਨ ਨੂੰ ਘੜਨਾ, ਤੇਰੀ ਸ਼ਖਸੀਅਤ ਨੂੰ ਸਵਾਰਨਾ, ਤੇਰੇ ਅੰਤਰ ਆਤਮੇ ਨੂੰ ਘੜ ਕੇ ਉੱਚਾ ਤੇ ਆਦਰਸ਼ਕ ਬਣਾ ਦੇਣਾ। ਉਹ ਵਿਚਾਰ ਕੀ ਹੈ ਜੀ? ਰਾਮ ਸਿਮਰ, ਪਰਮੇਸ਼ਰ ਨੂੰ ਸਿਮਰਿਆ ਕਰ। ਪਰਮੇਸ਼ਰ ਜੋਤ ਜੋ ਸਾਰਿਆਂ 'ਚ ਵਿਆਪਕ ਹੈ, ਜੀਵਨ ਰੂਪ ਹੋ ਕੇ ਸਭਨਾਂ ਨੂੰ ਜੀਵਨ ਦਾਨ ਦੇ ਰਿਹਾ ਹੈ। ਇਸੇ ਗੱਲ ਨੇ ਤੇਰੇ ਕੰਮ ਆਉਣਾ ਹੈ, ਕਿਉਂਕਿ ਕੱਲ ਨੂੰ ਜਦੋਂ ਭਟਕੇਗਾ ਤਾਂ ਇਹ ਵਿਚਾਰ, ਇਹ ਉਪਦੇਸ਼ ਤੈਨੂੰ ਭਟਕਣ ਨਹੀਂ ਦੇਗਾ, ਤੇਰੀ ਬਿਰਤੀ ਨੂੰ ਡਾਵਾਂ ਡੋਲ ਨਹੀਂ ਹੋਣ ਦੇਗਾ, ਤੇਰੇ ਅੰਦਰ ਨੂੰ ਇੱਕ ਸੰਤੋਖ ਤੇ ਸਬਰ ਦੇ ਕੇ ਰੱਖੇਗਾ, ਅੰਦਰ ਨੂੰ ਟਿਕਾ ਕੇ ਰੱਖੇਗਾ, ਸੰਜਮ ਦੇ ਕੇ ਰੱਖੇਗਾ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ ਰਹਾਉ। ਮਾਇਆ ਕੋ ਸੰਗ ਤਿਆਗ ਭਾਈ, ਮਾਇਆ ਦਾ ਸੰਗ, ਸੰਗ ਦਾ ਮਤਲਬ ਕੀ ਹੈ ਜੀ? ਪਾਰਟਨਰਸ਼ਿਪ, ਸਾਥ। ਯਾਨੀ ਕਿ ਜਿਹੜਾ ਮਾਇਆ ਦੇ ਨਾਲ ਤੂੰ ਆਪਣੇ ਜੀਵਨ ਦਾ ਸ਼ੇਅਰ ਕਰੀ ਬੈਠਾ ਨਾ, ਆਪਣਾ ਜੀਵਨ ਮਾਇਆ ਨਾਲ ਸਾਂਝਾ ਕਰੀ ਬੈਠਾ, ਉਹਦੇ ਹੱਥ ਦੇਈ ਬੈਠਾ ਆਪਣੀ ਵਾਗਡੋਰ, ਸੰਗ ਤਿਆਗ, ਉਸ ਸਾਥ ਨੂੰ, ਉਸ ਸੰਗ ਨੂੰ ਤਿਆਗ, ਉਹਨੂੰ ਛੱਡ। ਮਾਇਆ ਵਾਲੇ ਪਾਸਿਓਂ ਤੂੰ ਹਟ, ਆਪਣੇ ਆਪ ਨੂੰ ਹਟਾ। ਪ੍ਰਭ ਜੂ ਕੀ ਸ਼ਰਨ ਲਾਗ, ਜੂ ਸਤਕਾਰ ਬੋਧਕ ਨਾਉ ਹੈਗਾ, ਇਹਦਾ ਅਰਥ ਹੁੰਦਾ ਜੀ। ਪ੍ਰਭ ਜੂ ਕੀ ਯਾਨੀ ਕਿ ਪ੍ਰਭੂ ਜੀ ਦੀ ਸ਼ਰਨ ਲੱਗ, ਸ਼ਰਨ ਵਿੱਚ ਲੱਗ, ਪ੍ਰਭੂ ਜੀ ਦੀ ਸ਼ਰਨ ਵਿੱਚ ਆਪਣੇ ਆਪ ਨੂੰ ਲਾ, ਆਪਣੇ ਆਪ ਨੂੰ ਜੋੜ। ਤੂੰ ਪਰਮੇਸ਼ਰ ਦੀ ਸ਼ਰਨ ਵਿੱਚ ਰਿਹਾ ਕਰ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਜਦੋਂ ਪ੍ਰਭੂ ਦੀ ਸ਼ਰਨ ਵਿੱਚ ਰਹੇਗਾ ਨਾ, ਅੰਦਰ ਦਾ ਜਿਹੜਾ ਦੁੱਖ ਹੈ ਉਹ ਬਿਨਸ ਜਾਏਗਾ, ਦੁੱਖ ਬਿਨਸ ਜਾਣਗੇ ਤੇ ਸੁੱਖ ਦੀ, ਪਰਮ ਸੁੱਖ, ਆਤਮਿਕ ਸੁੱਖ, ਉਸ ਦੀ ਪ੍ਰਾਪਤੀ ਕਰ ਲਏਗਾ। ਪ੍ਰਭ ਜੂ ਕੀ ਸ਼ਰਨ ਲਾਗ, ਪ੍ਰਭੂ ਜੀ ਦੀ ਸ਼ਰਨ ਵਿੱਚ ਆਪਣੀ ਸੁਰਤ, ਆਪਣੇ ਅੰਤਰ ਆਤਮੇ ਨੂੰ ਲਾ ਕੇ ਰੱਖ, ਜੋੜਿਆ ਕਰ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਦੁਨੀਆ ਦੇ ਜਿਹੜੇ ਸੁੱਖ ਆਰਾਮ ਨੇ ਨਾ, ਇਹਨਾਂ ਨੂੰ ਨਾਸ਼ਵੰਤ ਜਾਣ।
ਇਹ ਨਾਸ਼ਵੰਤ ਨੇ, ਅੱਜ ਮਿਲੇ ਨੇ, ਕੱਲ੍ਹ ਨਹੀਂ ਹੋਣਗੇ। ਹੁਣ ਤੰਦਰੁਸਤੀ ਹੈ, ਹੋ ਸਕਦਾ 2 ਘੰਟਿਆਂ ਬਾਅਦ ਨਾ ਰਹੇ। ਦੁਨੀਆ ਦੇ ਜਿਹੜੇ ਸੁੱਖ ਆਰਾਮ ਨੇ, ਨਾਸ਼ਵੰਤ ਨੇ, ਬਿਨਸ ਜਾਣ ਵਾਲੇ ਨੇ, ਮੁੱਕ ਜਾਣ ਵਾਲੇ ਨੇ, ਮਿਟ ਜਾਣ ਵਾਲੇ ਨੇ। ਇਸ ਲਈ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਝੂਠੋ ਸਭ ਸਾਜ ਹੈ। ਇਹ ਜਿਹੜਾ ਸਾਜ ਹੈ, ਪਸਾਰਾ ਆ, ਸਾਡੇ ਦ੍ਰਿਸ਼ਟੀ ਆਉਂਦਾ, ਨਿਗਾਹ 'ਚ ਆਉਂਦਾ, ਇਹ ਝੂਠਾ ਹੈ, ਇਹ ਬਿਨਸਨਹਾਰ ਹੈ, ਇਹ ਸਦਾ ਰਹਿਣ ਵਾਲਾ ਨਹੀਂ ਹੈ। ਇਹਦੇ ਪਿੱਛੇ ਨਾ ਭੱਜ। ਇਸ ਸੁੱਖ ਨੂੰ ਮਿਥਿਆ ਜਾਣ ਕੇ, ਬਿਨਸਨਹਾਰ ਜਾਣ ਕੇ, ਖਤਮ ਹੋ ਜਾਣ ਵਾਲਾ ਮੰਨ ਕੇ ਆਪਣੇ ਜੀਵਨ ਵਿੱਚ ਤੁਰ। ਜਦੋਂ ਦੁਨੀਆ ਦੇ ਸੁੱਖ ਨੂੰ ਮਿਥਿਆ ਜਾਣ ਲਿਆ, ਫਿਰ ਪਰਮ ਸੁੱਖ ਦੀ ਖੋਜ ਦਾ ਰਾਹ ਪੱਧਰਾ ਹੋ ਜਾਏਗਾ। ਤੇ ਜਦੋਂ ਪਰਮ ਸੁੱਖ, ਆਤਮਿਕ ਸੁੱਖ ਦੇ ਰਾਹ ਤੇ ਤੁਰ ਪਿਆ, ਫਿਰ ਦੁਨੀਆ ਦੇ ਸੁੱਖਾਂ ਪਿੱਛੇ ਨਹੀਂ ਦੌੜੇਗਾ, ਫਿਰ ਦੁਨੀਆ ਦੇ ਸੁੱਖ ਪਿੱਛੇ ਰਹਿ ਜਾਣਗੇ। ਫਿਰ ਇਹ ਸੋਝੀ ਆ ਜਾਏਗੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਫਿਰ ਇਹ ਸਮਝ ਆ ਜਾਏਗੀ। ਮਹਾਰਾਜ ਕਹਿਣ ਲੱਗੇ, ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਧਨ ਹੈ ਨਾ ਜਿਹੜਾ, ਦੌਲਤ, ਜਿਹਨੂੰ ਕਮਾਉਣ ਪਿੱਛੇ ਤੂੰ ਭੱਜਿਆ ਫਿਰਦਾ, ਸੁਪਨੇ ਜਿਉ ਧਨ ਪਛਾਨ, ਇਹ ਸੁਪਨੇ ਵਾਂਗ ਲੱਗੂਗਾ। ਮਤਲਬ ਜਿਵੇਂ ਸਾਡੇ ਸੁੱਤੇ ਪਿਆਂ ਦਾ ਇੱਕ ਸੁਪਨਾ ਹੁੰਦਾ ਨਾ, ਮਨ ਸਾਡਾ ਸੁਪਨੇ 'ਚ ਚੱਲ ਰਿਹਾ ਹੁੰਦਾ, ਕਈ ਪ੍ਰਕਾਰ ਦੇ ਸੁਪਨੇ ਸਾਡੇ ਦਿਮਾਗ 'ਚ ਹੁੰਦੇ ਨੇ, ਕਦੇ ਕੁਝ ਹੋ ਗਿਆ, ਕਦੇ ਕੁਝ ਹੋ ਗਿਆ। ਇਹ ਜੋ ਦੁਨਿਆਵੀ ਪ੍ਰਤਿਸ਼ਠਾ ਹੈਗੀ ਆ, ਮਾਣ ਹੈਗਾ, ਧਨ ਹੈਗਾ, ਪਦਵੀਆਂ ਨੇ, ਇਹ ਵੀ ਸਾਡੇ ਲਈ ਸੁਪਨਾ ਬਣ ਜਾਣਗੀਆਂ, ਇਹ ਤੋਂ ਵੱਧ ਕੇ ਨਹੀਂ ਹੋਣਗੀਆਂ ਫਿਰ। ਮਤਲਬ ਕੀ ਹੈ ਇਸ ਦਾ? ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ, ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਫਿਰ ਇਹ ਤੇ ਮਾਣ ਨਹੀਂ ਕਰੇਗਾ। ਜਦੋਂ ਐਂ ਲੱਗਿਆ ਵੀ ਇਹ ਤਾਂ ਸੁਪਨੇ ਵਰਗਾ, ਇਹ ਸਦੀਵੀ ਥੋੜ੍ਹੀ ਆ, ਇਹ ਤੇ ਅੱਜ ਹੈ ਕੱਲ੍ਹ ਨਹੀਂ ਰਹੇਗਾ। ਫਿਰ ਜੇ ਹੋਵੇ ਵੀ ਕੋਲ, ਉਹ ਤੇ ਮਾਣ ਨਹੀਂ ਹੋਏਗਾ, ਹੰਕਾਰ ਨਹੀਂ ਹੋਏਗਾ। ਜਦੋਂ ਹੰਕਾਰ ਹੈ ਨਹੀਂ, ਫਿਰ ਇਹ ਦੂਸਰੇ ਨੂੰ ਆਪਣੇ ਬਰਾਬਰ ਦਾ ਜਾਣੇਗਾ। ਜੇ ਹੰਕਾਰ ਹੈ ਤਾਂ ਦੂਜੇ ਨੂੰ ਨੀਵਾਂ ਜਾਣੇਗਾ। ਆਪਾਂ ਤੁਕ ਪੜ੍ਹਦੇ ਹਾਂ ਨਾ, ਗੁਰੂ ਸਾਹਿਬ ਨੇ ਬਾਣੀ ਅੰਦਰ ਉਚਾਰੀ ਹੈ, ਕਿਰਪਾ ਕੀਤੀ ਵੀ ਜੋ ਸਰ ਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਦੁਨੀਆ ਦੀ ਰੀਤ ਹੈ, ਇੱਕ ਅਮੀਰ ਬੰਦਾ, ਕੋਈ ਮੰਤਰੀ ਹੋਵੇ, ਕੋਈ ਰਾਜਾ ਹੋਵੇ, ਹਨਾ, ਕੋਈ ਅਹੁਦੇ 'ਚ ਵੱਡਾ ਹੋਵੇ, ਪਦਵੀ 'ਚ, ਪੈਸੇ 'ਚ ਵੱਡਾ ਹੋਵੇ, ਕਿਸੇ ਗਰੀਬ ਬੰਦੇ ਦੇ ਘਰੇ ਜਾਏ। ਗਰੀਬ ਬੰਦਾ ਕੀ ਕਰਦਾ ਜੀ? ਕੱਚੇ ਵਿਹੜੇ ਨੂੰ ਸੰਭਰਦਾ, ਪਾਣੀ ਛਿੜਕਦਾ, ਕੁਰਸੀ ਡਾਹੁੰਦਾ, ਮੰਜਾ ਡਾਹੁੰਦਾ ਉੱਥੇ, ਤੇ ਹੱਥ ਜੋੜ ਕੇ ਬੜੇ ਆਦਰ ਤੇ ਸਤਿਕਾਰ ਨਾਲ ਉਸ ਨੂੰ ਬਿਠਾਉਂਦਾ ਤੇ ਉਹਦੀ ਖਾਤਰਦਾਰੀ 'ਚ, ਸੇਵਾ 'ਚ ਖੜਾ ਰਹਿੰਦਾ, ਬੈਠਦਾ ਵੀ ਨਹੀਂ। ਪਰ ਦੂਸਰੇ ਪਾਸੇ ਜੋ ਨਿਰਧਨ ਸਰਧਨ ਕੈ ਜਾਏ, ਆਗੈ ਬੈਠਾ ਪੀਠ ਫਿਰਾਏ।
ਜਦੋਂ ਇੱਕ ਗਰੀਬ ਬੰਦਾ ਕਿਸੇ ਕੰਮ, ਕਿਸੇ ਲੋੜ, ਕਿਸੇ ਧਨਾਢ ਕੋਲ, ਚੌਧਰੀ ਕੋਲ, ਕਿਸੇ ਵੱਡੇ ਬੰਦੇ ਕੋਲ ਜਾਂਦਾ, ਉਹ ਸਾਹਮਣੇ ਪਿੱਠ ਕਰਕੇ ਬੈਠਾ ਹੁੰਦਾ ਜੀ, ਉਹ ਦੇਖਦਾ ਵੀ ਨਹੀਂ ਕੌਣ ਹੈ, ਮੂੰਹ ਚੱਕ ਕੇ ਦੇਖਣਾ ਵੀ ਉਹਨੂੰ ਦੁੱਭਰ ਹੋ ਜਾਂਦਾ, ਭਾਰ ਲੱਗਦਾ ਵਾ। ਉਹ ਤੇ ਹੇਠਾਂ ਨੀਵੀਂ ਪਾ ਕੇ ਕਹਿੰਦਾ ਲਿਆ, ਝਾਕਦਾ ਤੱਕ ਨਹੀਂ ਬੰਦੇ ਵੱਲ। ਇਹ ਕੀ ਹੈ? ਅਹੰਕਾਰ, ਅਹੁਦੇ ਦਾ ਮਾਣ। ਇਹਨੂੰ ਗੁਰੂ ਸਾਹਿਬ ਕਹਿੰਦੇ ਆ, ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨਾ। ਜਿਹੜੀ ਚੀਜ਼ ਤੇ ਮਾਣ ਕਰਦਾ ਨਾ, ਮੂੰਹ ਉੱਚਾ ਚੁੱਕ ਕੇ ਦੇਖਣਾ ਵੀ ਤੈਨੂੰ ਮਤਲਬ ਭਾਰ ਲੱਗ ਰਿਹਾ, ਇਹਨੂੰ ਸੁਪਨਾ ਜਾਣ। ਇਹ ਅਹੁਦੇ, ਇਹ ਪਦਵੀਆਂ, ਇਹ ਪੈਸਾ, ਇਹ ਸਦਾ ਨਹੀਂ ਰਹੇਗਾ। ਕੱਲ੍ਹ ਨੂੰ ਲੋਕਾਂ ਅੱਗੇ ਆ ਕੇ ਹੱਥ ਜੋੜਨੇ ਪੈਣਗੇ ਤੈਨੂੰ। ਫਿਰ ਕਿੰਨੇ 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 ਕੁ ਸਮੇਂ ਦੀ ਵਾਰੀ ਹੁੰਦੀ ਜੀ? 2 ਸਾਲ, 4 ਸਾਲ, 5 ਸਾਲ, ਕਿੰਨਾ ਕੁ ਸਮਾਂ ਪੈਂਦਾ। ਗੁਰੂ ਜੀ ਕਹਿਣ ਲੱਗੇ, ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਬਸੁਧਾ ਕਹੀਏ ਧਰਤੀ। ਜੇ ਧਰਤੀ ਦਾ ਰਾਜ ਵੀ ਤੈਨੂੰ ਮਿਲ ਗਿਆ ਨਾ, ਇਹਨੂੰ ਵੀ ਬਾਰੂ ਕੀ ਭੀਤ ਜੈਸੇ, ਬਾਰੂ ਕਹੀਏ ਰੇਤਾ, ਇਹਨੂੰ ਵੀ ਰੇਤੇ ਦੀ ਕੰਧ ਵਾਂਗ ਸਮਝ। ਮਿੱਟੀ ਦੀ ਕੰਧ ਕਿੰਨਾ ਕੁ ਚਿਰ ਖੜੀ ਰਹਿੰਦੀ ਹੈ ਜੀ? ਦੋ ਕਣੀਆਂ ਪਈਆਂ ਤੇ ਉਹ ਖੁਰਨ ਲੱਗ ਜਾਂਦੀ ਆ। ਮਿੱਟੀ ਦੀ ਕੰਧ ਦੀ ਉਮਰ, ਮਿਆਦ ਕੋਈ ਬਹੁਤੀ ਲੰਬੀ ਥੋੜੀ ਹੁੰਦੀ ਹੈ, ਨਹੀਂ ਹੁੰਦੀ ਨਾ। ਮਹਾਰਾਜ ਕਹਿੰਦੇ ਦੁਨੀਆ ਦਾ ਰਾਜ ਵੀ ਤੈਨੂੰ ਮਿਲ ਜਾਏ, ਇਹ ਵੀ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ, ਕੋਈ ਬਹੁਤੀ ਵੱਡੀ ਪ੍ਰਾਪਤੀ ਨਹੀਂ। ਅਸਲ ਵੱਡੀ ਪ੍ਰਾਪਤੀ ਹੈ ਮਨ ਜੀਤੇ ਜਗ ਜੀਤ। ਜੇ ਤੈਨੂੰ ਆਪਣੇ ਮਨ ਤੇ ਕਾਬੂ ਕਰਨਾ ਆ ਗਿਆ, ਆਪਣੀਆਂ ਖੁਆਇਸ਼ਾਂ ਤੇ ਕਾਬੂ ਕਰਨਾ ਆ ਗਿਆ, ਆਪਣੇ ਮਨ ਦੀਆਂ ਲਗਾਮਾਂ ਖਿੱਚਣੀਆਂ ਆ ਗਈਆਂ ਨਾ, ਜੇ ਮਨ ਕਾਬੂ ਕਰਨਾ ਆ ਗਿਆ ਜੇ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਇਸ ਪ੍ਰਾਪਤੀ ਦੇ ਨਾਲ ਦੁਨੀਆ ਨੂੰ ਜਿੱਤ ਸਕਦਾ ਹੈ, ਇਸ ਪ੍ਰਾਪਤੀ ਦੇ ਨਾਲ ਦੂਜਿਆਂ ਦੇ ਕੰਮ ਆ ਸਕਦਾ ਹੈ, ਸੰਸਾਰ ਦਾ ਭਲਾ ਕਰ ਸਕਦਾ ਹੈ। ਸੋ ਮਹਾਰਾਜ ਕਹਿ ਰਹੇ ਨੇ, ਨਾਨਕ ਜਨ ਕਹਿਤ ਬਾਤ ਬਿਨਸ ਜੈ ਹੈ ਤੇਰੋ ਗਾਤ। ਗੁਰੂ ਜੀ ਕਹਿਣ ਲੱਗੇ, ਭਾਈ ਅਸੀਂ ਇਹ ਗੱਲ ਤੈਨੂੰ ਕਹਿ ਰਹੇ ਹਾਂ, ਤੂੰ ਧਿਆਨ ਨਾਲ ਸੁਣ। ਬਿਨਸ ਜੈ ਹੈ ਤੇਰੋ ਗਾਤ, ਆ ਜਿਹੜੀ ਤੇਰੀ ਗਤ ਹੈਗੀ ਆ, ਅਵਸਥਾ ਆ, ਸਰੀਰ ਹੈ, ਜੀਵਨ ਹੈ, ਜ਼ਿੰਦਗੀ ਹੈ, ਬਿਨਸ ਜਾਣਾ ਇਹਨੇ, ਖਤਮ ਹੋ ਜਾਏਗੀ। ਛਿਨ ਛਿਨ ਕਰ ਗਇਓ ਕਾਲ ਤੈਸੋ ਜਾਤ ਆਜ ਹੈ, ਤੈਸੇ ਜਾਤ ਆਜ ਹੈ। ਜਿਵੇਂ ਕੱਲ ਦਾ ਦਿਨ ਸੀ ਜਿਹੜਾ, ਉਹ ਛਿਨ ਛਿਨ ਪਲ ਪਲ ਕਰਕੇ ਲੰਘ ਗਿਆ ਹਨਾ, ਕੱਲ ਲੰਘ ਗਿਆ ਨਾ ਆਪਣੇ ਜੀਵਨ ਚੋਂ। ਤੈਸੇ ਜਾਤ ਆਜ ਹੈ, ਤਿਵੇਂ ਅੱਜ ਵੀ ਲੰਘ ਗਿਆ। ਹੁਣ 10-15 ਮਿੰਟ ਆਪਣੇ ਗਏ, ਲੰਘ ਗਿਆ। ਇਹ ਹੁਣ ਜਿਹੜਾ ਸਮਾਂ ਲੰਘ ਗਿਆ, ਇਹ ਹੁਣ ਮੁੜ ਕੇ ਆਏਗਾ? ਇਹ ਨਹੀਂ ਆਏਗਾ ਮੁੜ ਕੇ। ਛਿਨ ਛਿਨ ਕਰ ਗਇਓ ਕਾਲ, ਇੱਕ ਇੱਕ ਛਿਨ ਕਰਕੇ ਕੱਲ ਦਾ ਸਮਾਂ ਨਿਕਲ ਗਿਆ। ਤੈਸੇ ਜਾਤ ਆਜ ਹੈ, ਉਸੇ ਤਰ੍ਹਾਂ ਘੜੀ ਦੀਆਂ ਸੂਈਆਂ ਦੇ ਉੱਪਰ, ਟਕ ਟਕ ਦੇ ਉੱਪਰ ਅੱਜ ਦਾ ਦਿਨ ਵੀ 8 ਪਹਿਰ 24 ਘੰਟਿਆਂ ਦਾ ਜੋ ਸਮਾਂ ਉਹ ਜਾ ਰਿਹਾ ਹੈ, ਉਹ ਲੰਘ ਰਿਹਾ ਹੈ। ਇਸ ਤੋਂ ਪਹਿਲਾਂ ਇਹ ਸਮਾਂ ਨਿਕਲੇ, ਇਹ ਜੀਵਨ ਬੇਕਾਰ ਚਲਾ ਜਾਏ। ਰਾਮ ਸਿਮਰ, ਰਾਮ ਸਿਮਰ, ਇਹ ਹੈ ਤੇਰਾ ਕਾਜ ਹੈ। ਵਾਹਿਗੁਰੂ ਨੂੰ ਜੋ ਸਰਬ ਵਿਆਪਕ ਹੈ, ਸਾਰਿਆਂ 'ਚ ਰਮਿਆ ਹੋਇਆ ਹੈ, ਉਸ ਨੂੰ ਸਿਮਰਿਆ ਕਰ।
ਯਾਦ ਕਰਿਆ ਕਰ। ਉਹਨੂੰ ਯਾਦ ਰੱਖੇਗਾ ਨਾ, ਫਿਰ ਭਾਈ ਤੂੰ ਆਪਣੇ ਨਾ ਆਪਾਂ ਕਹੀਏ ਸੰਜਮ 'ਚ ਰਹੇਗਾ, ਫਿਰ ਤੂੰ ਸੰਤੋਖ 'ਚ ਰਹੇਗਾ, ਫਿਰ ਤੈਨੂੰ ਤੇਰੇ ਆਪਣੇ ਅਧਿਕਾਰ ਖੇਤਰ ਦੀ ਸਮਝ ਹੋਏਗੀ, ਫਿਰ ਤੂੰ ਉਸ ਤੋਂ ਬਾਹਰ ਨਹੀਂ ਜਾਏਗਾ, ਫਿਰ ਤੂੰ ਇੱਕ ਜ਼ਾਬਤੇ 'ਚ ਜੀਵਨ ਜੀਵੇਂਗਾ, ਜਿਹਦਾ ਤੈਨੂੰ ਵੀ ਅੰਤਰ ਆਤਮਾ ਦੇ ਪੱਖ ਤੋਂ ਲਾਭ ਹੋਏਗਾ ਤੇ ਤੇਰੇ ਹੋਣ ਕਰਕੇ ਹੋਰਾਂ ਨੂੰ ਵੀ ਲਾਭ ਹੋਏਗਾ। ਸੋ ਜੁੜੇ ਰਹੋ ਪਿਆਰਿਓ ਇਸੇ ਤਰ੍ਹਾਂ। ਮਿਲਦੇ ਹਾਂ ਆਪਾਂ ਅਗਲੇ ਹਿੱਸੇ ਵਿੱਚ ਅਗਲੇ ਸ਼ਬਦ ਦੀ ਵਿਚਾਰ ਦੇ ਨਾਲ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।